ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ ਬੁਟੀਕ ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਬਾਟਮ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ, ਜੋ ਕਿ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਇਹ ਆਪਾਂ ਨੇ 3 ਸੂਟ ਰੈਡੀ ਕੀਤੇ ਸੀ। 2 ਸੂਟ ਆਪਾਂ ਨੇ ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ ਸੀ, 1 ਸੂਟ ਆਪਾਂ ਨੇ ਜਿਹੜਾ ਸਿਮਰ ਐਂਡ ਸਿਲਕ ਫੈਬਰਿਕ ਦੇ ਉੱਪਰ ਰੈਡੀ ਕੀਤਾ ਸੀ ਜੀ। ਇਹ ਜਿਹੜਾ ਫਸਟ ਸੂਟ ਆ, ਇਹ ਉਹਦੀ ਸ਼ਰਟ ਆ ਗਈ। ਸ਼ਰਟ ਦੇ ਉੱਪਰ ਆਪਾਂ ਨੇ ਜਰੀ ਨਾਲ ਵਰਕ ਕੀਤਾ ਹੋਇਆ, ਕੰਮ ਕੀਤਾ, ਤੁਸੀਂ ਦੇਖ ਸਕਦੇ ਹੋ। ਤਿੱਲੇ ਦਾ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਇਹਦੇ ਨਾਲ ਇਹ ਵਾਲੀ ਜਿਹੜੀ ਆ ਬਾਟਮ ਲਗਾਈ ਹੋਈ ਆ। ਬਾਟਮ ਦੇ ਉੱਪਰ ਆਪਾਂ ਨੇ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਕੀਤਾ ਹੋਇਆ ਜੀ। ਇਹ ਸਟ੍ਰੇਟ ਸਲਵਾਰ ਦਾ ਵਰਕ ਕੀਤਾ ਹੋਇਆ ਹੈਗਾ। ਜਿਹੜਾ ਇਹਦਾ ਆਪਾਂ ਨੇ ਪੌਂਚਾ ਤਿਆਰ ਰੱਖਿਆ, ਉਹ 8 ਇੰਚ ਤਿਆਰ ਰਹਿ ਸਕਦਾ ਹੈਗਾ। ਵਰਕ ਵੀ ਬਹੁਤ ਪਿਆਰਾ ਕੀਤਾ ਹੋਇਆ ਹੈਗਾ ਤੇ ਸ਼ਰਟ ਵਾਲੇ ਕਲਰ ਹੀ ਆਪਾਂ ਨੇ ਬਾਟਮ ਵਰਕ ਦੇ ਵਿੱਚ ਜਿਹੜੇ ਪਾਏ ਨੇ ਜੀ। ਜਿਹੜੇ ਕਲਰ ਸ਼ਰਟ ਦੇ ਵਿੱਚ ਸੀ, ਸੇਮ ਐਸ it ਪਾਏ ਨੇ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ ਇਸ ਦੇ ਵਿੱਚ। ਫਸਟ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਗਾ। ਸੈਕਿੰਡ ਸੂਟ ਕਸਟਮਰ ਲੈ ਗਿਆ। ਇੱਕ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ। ਇਹ ਪਿਓਰ ਕਾਟਨ ਦਾ ਸਟੱਫ ਹੈ ਜੀ। ਮਲਟੀ ਕਲਰ ਦੀ ਜਿਹੜੀ ਹੈਗੀ ਆ ਸ਼ਰਟ ਹੈਗੀ, ਮਲਟੀ ਕਲਰ ਦੀ ਸ਼ਰਟ ਹੈਗੀ। ਸ਼ਰਟ ਦੇ ਵੀ ਕਲਰ ਬਹੁਤ ਪਿਆਰਾ, ਪ੍ਰਿੰਟ ਉਸ ਤੋਂ ਵੀ ਜ਼ਿਆਦਾ ਪਿਆਰਾ ਹੈਗਾ। ਇਹਦੇ ਨਾਲ ਆਪਾਂ ਨੇ ਇਹ ਵਾਲੇ ਕਲਰ ਦੀ ਬਾਟਮ ਲਗਾਈ ਹੈ ਤੇ ਬਾਟਮ ਦੇ ਉੱਪਰ ਆਪਾਂ ਨੇ same as it is work ਕੀਤਾ ਜੀ। ਤੁਸੀਂ ਦੇਖ ਸਕਦੇ ਹੋ ਇਹ ਵੀ ਵਰਕ। ਇਹ ਸੂਟ ਜਿਹੜਾ ਆਪਣੇ ਕੋਲੇ ਸੇਲ ਲਈ ਆ, ਜਿਹੜਾ ਇਹਦਾ ਪ੍ਰਾਈਜ਼ ਆ ਉਹ ਹੈਗਾ 600 ਰੁਪਿਆ। ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ ਤਾਂ ਬਾਏ ਕਰ ਸਕਦਾ ਹੈਗਾ। ਇਹਦਾ ਜਿਹੜਾ ਆਪਾਂ ਨੇ ਵਰਕ ਕੀਤਾ, ਇਹਦਾ ਵਰਕ ਵੀ ਆਪਾਂ ਨੇ ਸਟ੍ਰੇਟ ਬਾਟਮ ਦੇ ਅਕੋਰਡਿੰਗ ਹੀ ਵਰਕ ਕੀਤਾ ਹੋਇਆ। ਅਗਰ ਕੋਈ ਸਿੰਪਲ ਬਾਟਮ ਦੇ ਅਕੋਰਡਿੰਗ ਵਰਕ ਕਰਵਾ ਕੇ ਰੈਡੀ ਕਰਵਾਉਣਾ ਚਾਹੁੰਦਾ, ਕਰਵਾ ਸਕਦਾ, ਕਿਉਂਕਿ ਇਹ ਵਾਲਾ ਪ੍ਰਿੰਟ ਆਪਣੇ ਕੋਲੇ ਹੋਰ ਵੀ ਅਵੇਲੇਬਲ ਹੈਗਾ ਜੀ। ਆਪਾਂ ਸੇਮ ਸੂਟ ਰੈਡੀ ਕਰਕੇ ਕਸਟਮਰ ਨੂੰ ਦੇ ਦਾਂਗੇ। ਅਗਰ ਕਿਸੇ ਕਸਟਮਰ ਦੀ ਕੋਈ ਹੋਰ ਵੀ ਇਨਕੁਆਇਰੀ ਹੋਵੇ ਤਾਂ ਮੇਰੇ ਨੰਬਰ 'ਤੇ ਮੈਨੂੰ WhatsApp message ਵੀ ਕਰ ਸਕਦਾ, ਕਾਲ ਵੀ ਕਰ ਸਕਦਾ। ਮੇਰਾ WhatsApp number 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੀ, ਮੈਸੇਜ ਵੀ ਕਰ ਸਕਦੇ ਹੋ। ਇਸ ਦੇ ਉੱਪਰ ਹੀ ਆਪਣਾ ਜਿਹੜਾ ਪ੍ਰਾਈਜ਼ ਵਗੈਰਾ ਕੁਛ ਵੀ ਤੁਸੀਂ ਕਲੀਅਰ ਕਰਨਾ ਚਾਹੁੰਦੇ ਹੋ, ਇਸ ਤੋਂ ਮੇਰੇ ਡਿਜ਼ਾਈਨਾਂ ਤੋਂ ਇਲਾਵਾ ਤੁਸੀਂ ਨੇ ਕੋਈ ਹੋਰ ਡਿਜ਼ਾਈਨ ਦੇਖਿਆ ਹੋਵੇ ਹੈ ਨਾ, ਉਹਦਾ ਪ੍ਰਾਈਸ ਕਨਫਰਮ ਕਰਨਾ ਚਾਹੁੰਦੇ ਹੋਵੋ ਤਾਂ ਉਹ ਵੀ ਕਰ ਸਕਦੇ। ਇਹਦੇ ਨਾਲ ਦੇ ਆਪਣੇ I think video upload ਕਰਨ ਵਾਲੀ ਰਹਿੰਦੀ ਹੋਊਗੀ। ਸੇਮ ਸੂਟ ਵੀ ਆਪਾਂ ਨੇ ਰੈਡੀ ਕੀਤੇ ਨੇਗੇ, ਉਹਨਾਂ ਦੀ ਵੀਡੀਓ। ਇਹ ਵਾਲੇ ਸੇਮ ਸੂਟ ਵੀ ਰੈਡੀ ਕੀਤੇ ਸੀ, ਫੁੱਲ ਸੂਟ ਵੀ ਰੈਡੀ ਹੈ ਤੇ ਕਈ ਕਸਟਮਰਾਂ ਨੇ ਓਨਲੀ ਬਾਟਮ ਦੇ ਉੱਪਰ ਵੀ ਵਰਕ ਕਰਵਾਇਆ ਜੀ। ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ, ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕਰਵਾਉਣ ਲਈ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। Thank you ਜੀ।